ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਣੇ ਨਾਲ ਹੈਗੇ ਨੇ ਬਲਜਿੰਦਰ ਸਿੰਘ ਜੀ, ਇਹ ਸਾਈਕੋਲੋਜਿਸਟ ਨੇ ਤੇ ਅੱਜ ਆਪਾਂ ਇਹਨਾਂ ਨਾਲ ਪਾਵਾਂਗੇ ਆਪਣੇ ਵਿਚਾਰਾਂ ਦੀ ਸਾਂਝ ਤੇ ਜੋ ਵੀ ਗੱਲਾਂ ਹੋਣਗੀਆਂ ਬਲਜਿੰਦਰ ਸਿੰਘ ਜੀ ਦੀਆਂ, ਬਹੁਤ ਹੀ ਇਹ ਰਿਸਰਚ ਕਰਕੇ ਗੱਲਾਂ ਕਰਦੇ ਨੇ। ਹੋਰ ਬਾਈ ਜੀ ਕਿੱਦਾਂ, ਕੀ ਹਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਠਾਕ ਹੋ? ਤੇ ਬਾਈ ਜੀ ਆਪਣੇ ਬਾਰੇ ਦੱਸੋ ਕੁਛ, ਤੁਹਾਡੀ ਕੀ ਕੁਆਲੀਫਿਕੇਸ਼ਨ ਆ, ਕਿੱਥੋਂ ਤੁਸੀਂ ਸਟੱਡੀ ਕੰਪਲੀਟ ਕੀਤੀ ਆ, ਕਿੱਥੇ ਕਿੱਥੇ ਪੜ੍ਹੇ ਹੋ, ਮਾੜਾ ਜਿਹਾ ਚਾਨਣਾ ਪਾਓ।
ਜੀ। ਮੇਰਾ ਨਾਮ ਬਲਜਿੰਦਰ ਸਿੰਘ ਮੰਗਟ ਤੇ ਮੈਂ ਰਾਏਕੋਟ ਤੋਂ ਰਹਿਣ ਵਾਲਾ।
ਹਾਂਜੀ।
ਤੇ ਜੇ ਮੈਂ ਸਟੱਡੀ ਦੀ ਗੱਲ ਕਰਾਂ, ਪਲੱਸ 2 ਮੈਂ ਸਿੰਪਲ ਆਰਟਸ ਦੇ ਵਿੱਚ ਕੀਤੀ, ਜਿਸ ਵਿੱਚ ਮੇਰੇ ਕੋਲ ਮੈਥਮੈਟਿਕਸ ਤੇ ਇਕਨੋਮਿਕਸ ਸਬਜੈਕਟ ਸੀਗੇ।
ਹਾਂਜੀ ਬਾਈ।
ਤੇ ਉਸ ਤੋਂ ਬਾਅਦ ਮੈਂ ਬੈਚਲਰ ਡਿਗਰੀ ਕੀਤੀ, ਉੱਥੇ ਵੀ ਮੇਰੇ ਕੋਲ ਸੇਮ ਸਬਜੈਕਟ ਸੀਗੇ, ਮੈਥਮੈਟਿਕਸ, ਇਕਨੋਮਿਕਸ ਤੇ ਸਾਈਕੋਲੋਜੀ।
ਹਾਂਜੀ। ਹਾਂਜੀ। ਸਹੀ।
ਜਿਹੜੀ ਇਹ ਡਿਗਰੀ ਸੀ ਮੈਂ GHG Khalsa college ਸੁਧਾਰ ਤੋਂ ਕੀਤੀ।
ਹਾਂਜੀ।
2016 ਦੇ ਵਿੱਚ ਮੇਰੀ ਡਿਗਰੀ ਕੰਪਲੀਟ ਹੋਈ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮਾਸਟਰ ਇਨ ਸਾਈਕੋਲੋਜੀ 'ਚ ਦਾਖਲਾ ਲਿਆ, ਜਿੱਥੇ ਮੈਂ 2 ਸਾਲ ਦੀ ਡਿਗਰੀ ਕੀਤੀ।
ਹਾਂਜੀ। ਓਕੇ।
ਤੇ ਨੈਕਸਟ ਈਅਰ ਮੈਂ 2018 ਦੇ ਵਿੱਚ ਮੇਰੀ ਮਾਸਟਰ ਡਿਗਰੀ ਕੰਪਲੀਟ ਹੁੰਦੀ ਹੈ।
ਹਾਂਜੀ।
ਤੇ ਨਾਲ ਦੀ ਨਾਲ ਫਿਰ ਮੈਂ ਕਾਉਂਸਲਿੰਗ ਅਤੇ ਗਾਈਡੈਂਸ ਦਾ ਸਪੈਸ਼ਲ ਡਿਪਲੋਮਾ ਕੀਤਾ, ਜਿਹੜਾ 1 ਸਾਲ ਦਾ ਸੀ, ਉਹ ਵੀ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੀ ਕੀਤਾ।
ਅੱਛਾ ਜੀ। ਉਹ ਵੀ ਉੱਥੇ।
ਤੇ ਉਸ ਤੋਂ ਬਾਅਦ ਰੈਗੂਲਰ 2019 ਤੋਂ ਬਾਅਦ ਮੇਰੀ ਸਟੱਡੀ ਕੰਪਲੀਟ ਹੋ ਗਈ ਸੀਗੀ ਤੇ ਮੈਂ ਅੱਗੇ ਨਹੀਂ ਪੜ੍ਹਿਆ, ਤੇ ਫਿਰ ਮੈਂ ਐਜ਼ ਆ ਨੌਕਰੀ ਜੋਬ ਦੇ ਵਿੱਚ ਮਤਲਬ ਕਿ ਚੱਲ ਰਿਹਾ As a psychologist rehab centre ਦੇ ਵਿੱਚ।
ਹਾਂਜੀ। ਜੋਬ ਕਰ psychologist. Okay okay. ਤੇ ਬਲਜਿੰਦਰ ਸਿੰਘ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਜਿੱਦਾਂ ਅੱਜ ਕੱਲ੍ਹ ਯੂਥ ਦੇ ਵਿੱਚ ਬਾਹਰ ਜਾਣ ਦੀ ਹੋੜ ਮੱਚੀ ਹੋਈ ਆ ਪਿਛਲੇ 5-6 ਸਾਲਾਂ ਤੋਂ, ਮਤਲਬ ਪੰਜਾਬ ਇੱਕ ਤਰੀਕੇ ਨਾਲ ਜਿਵੇਂ ਕਹਿੰਦੇ ਪਲਾਇਨ ਹੋ ਰਿਹਾ ਤੇ ਇੱਕ ਪੀੜ੍ਹੀ ਤਾਂ ਮਤਲਬ ਉੱਧਰ ਚਲੀ ਗਈ।
ਹੂੰ ਬਿਲਕੁਲ। ਹੂੰ ਹੂੰ
ਹੁਣ ਮੰਨ ਲਓ, ਸਪੋਜ਼ ਕਰੋ ਜੇ ਉਹ ਚਲੇ ਗਏ, ਉਹਨਾਂ ਦੇ ਗਾਹਾਂ ਬੱਚੇ ਹੋ ਗਏ, ਉਹ ਘੱਟੋ ਘੱਟ ਪੰਜਾਬ ਨਾਲ ਜੁੜੇ ਹੋਣਗੇ, ਤੀਜੀ ਪੀੜ੍ਹੀ ਤਾਂ ਜਾ ਕੇ ਖਤਮ ਆ।
ਹੂੰ ਹੂੰ ਹੂੰ
ਤੇ ਤੁਸੀਂ ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰੋ, ਕਿਉਂਕਿ ਆਪਾਂ ਆਉਣ ਵਾਲੇ ਦਿਨਾਂ 'ਚ ਸਿੱਖਾਂ ਨੇ ਘੱਟ ਗਿਣਤੀ 'ਚ ਹੋ ਜਾਣਾ, ਹਨਾ ਜੀ?
ਹੂੰ ਹੂੰ
ਤੇ ਇਹੀ ਗੱਲ ਆ, ਜਦੋਂ ਆਪਣੇ ਬੰਦੇ ਰਹਿਣੇ ਹੀ ਨਹੀਂ ਹੈਗੇ, ਤੇ ਤੁਸੀਂ ਇਸ ਬਾਰੇ ਆਪਣੇ ਵਿਚਾਰ ਦਿਓ, ਇਹ ਕਿਵੇਂ ਮਤਲਬ ਇਹਨੂੰ ਰੋਕਥਾਮ ਲਈ ਜਾ ਸਕਦੀ?
ਦੇਖੋ ਜੀ, ਪਹਿਲਾਂ ਤਾਂ ਆਪਾਂ ਦੇਖੀਏ ਵੀ ਸਾਡੇ ਨੌਜਵਾਨ ਪੰਜਾਬ ਦੇ ਬਾਹਰਲੇ ਦੇਸ਼ਾਂ 'ਚ ਜਾ ਕਿਉਂ ਰਹੇ ਨੇ, ਇਹਦੇ ਕੀ ਕਾਰਨ ਨੇ?
ਹਾਂਜੀ। ਹਾਂਜੀ। ਹਾਂਜੀ।
ਜੇ ਆਪਾਂ ਦੇਖੀਏ ਮੇਨਲੀ ਕਾਰਨ ਹਨ ਵੀ ਇੱਥੇ ਇੱਕ ਤਾਂ ਬੇਰੁਜ਼ਗਾਰੀ ਜ਼ਿਆਦਾ, ਇੱਕ ਬੱਚੇ ਨੂੰ ਇੱਥੇ ਆਪਣਾ ਕੋਈ ਲਾਈਫ ਸਟਾਈਲ, ਕੋਈ ਫਿਊਚਰ ਨਹੀਂ ਦਿਖਦਾ ਹੈਗਾ ਵੀ ਉਹ ਅੱਗੇ ਕੀ ਕਰੂਗਾ।
ਹਾਂਜੀ। ਹਾਂਜੀ।
ਮੰਨ ਲਓ ਇੱਥੇ ਸਟੱਡੀ ਵੀ ਕਰ ਲੈਂਦਾ ਗਾ ਅਤੇ ਇੱਥੇ ਰਹਿੰਦਾ ਗਾ ਪੰਜਾਬ ਦੇ ਵਿੱਚ।
ਹਾਂਜੀ।
ਆਪਾਂ ਦੇਖਦੇ ਹਾਂ ਵੀ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਕੇ, PhD ਕਰਕੇ, ਮਾਸਟਰ ਡਿਗਰੀਆਂ ਕਰਕੇ ਅੱਜ ਉਹੀ ਜਵਾਕ 15-15 ਹਜ਼ਾਰ, 20-20 ਹਜ਼ਾਰ ਦੀ ਤਨਖਾਹ ਤੇ ਲੱਗੇ ਹੋਏ ਨੇ।
ਹਾਂਜੀ।
ਅੱਜ ਦੇ ਸਮੇਂ ਦੇ ਵਿੱਚ ਇੰਨੀ ਮਹਿੰਗਾਈ ਆ, 15,000 ਦੇ ਨਾਲ, 20,000 ਦੇ ਨਾਲ ਕੋਈ ਗੁਜ਼ਾਰਾ ਨਹੀਂ ਹੋਣ ਲੱਗਿਆ।
ਬਿਲਕੁਲ। ਗੁਜ਼ਾਰਾ ਨਹੀਂ ਹੁੰਦਾ ਹੈਗਾ, ਸਹੀ ਗੱਲ।
ਹੁਣ ਜੇ ਤੁਸੀਂ ਬਾਹਰ ਦੀ ਗੱਲ ਕਰੋ, ਉੱਥੇ ਬੰਦਾ ਇੱਕ ਦਿਨ ਦੇ ਵਿੱਚ 15,000 ਕਮਾ ਲੈਂਦਾ, 20-20 ਹਜ਼ਾਰ ਕਮਾ ਲੈਂਦੇ ਨੇ।
ਬਿਲਕੁਲ। ਹਾਂਜੀ ਹਾਂਜੀ। ਮੈਂ
ਹੁਣ ਤੁਸੀਂ ਕੰਪੈਰੀਜ਼ਨ ਕਰੋ ਵੀ ਜਿਹੜੇ ਬੰਦੇ ਨੇ ਮਹੀਨੇ ਦੇ ਵਿੱਚ 15,000 ਕਮਾਉਣਾ, ਉੱਥੇ ਬੰਦੇ ਨੇ ਇੱਕ ਦਿਹਾੜੀ ਲਾ ਕੇ 15 ਕਮਾ ਲੈਣਾ, ਬੜਾ ਫਰਕ ਆ।
ਹਾਂ, ਉਹ ਇੱਕ ਦਿਨ ਚ। ਹਾਂਜੀ, ਮੈਂ ਉੱਥੇ ਜਦੋਂ ਰਹਿ ਕੇ ਆਇਆ, ਮੈਂ 15-20 ਹਜ਼ਾਰ ਇੱਕ ਦਿਨ ਦਾ, ਇੱਕ ਦਿਹਾੜੀ ਦਾ $250 ਬਣਾ ਲੈਂਦੇ ਸੀ।
ਇਹ ਵੀ ਬਿਲਕੁਲ ਜੀ ਬਿਲਕੁਲ। ਉੱਥੇ ਹੁਣ ਘੰਟੇ ਦੇ ਹਿਸਾਬ ਨਾਲ ਡਾਲਰ ਮਿਲਣੇ ਨੇ ਇਹਨੂੰ, $20, $25, ਉਹਦੇ ਮਤਲਬ ਕਿ ਜੋ ਵੀ ਹੈ ਨਾ ਐਕਸਪੀਰੀਅੰਸ ਦੇ ਹਿਸਾਬ ਨਾਲ।
ਹਾਂਜੀ। ਹਾਂ, ਹਾਂਜੀ। ਇੱਕ ਤੁਸੀਂ ਇਹ ਗੱਲ ਕਹਿ ਰਹੇ ਸੀਗੇ, ਆਪਾਂ ਪਹਿਲਾਂ ਗੱਲ ਕਰ ਰਹੇ ਸੀ ਸ਼ੂਟ ਤੋਂ ਪਹਿਲਾਂ, ਵੀ ਇੱਥੇ ਸ਼ਰਮ ਮੰਨਦੇ ਆ, ਆਪਣਾ ਸਮਾਜ ਆ ਜਿਹੜਾ, ਚਾਹੇ ਕੋਈ ਮੁੰਡਾ ਕੰਮ ਕਰਨਾ ਵੀ ਸ਼ੁਰੂ ਕਰਦਾ ਵੀ ਸਮਾਜ ਨਹੀਂ ਕਰਨ ਦਿੰਦਾ। ਤੁਸੀਂ ਇਹ ਗੱਲ ਕਹਿ ਰਹੇ ਸੀ, ਇਹਨੂੰ ਮਾੜਾ ਜਿਹਾ ਦੱਸੋਗੇ ਵੀ ਕੀ ਚੱਕਰ ਕੀ ਹੈ?
ਸਮਾਜ ਵੀ ਹਾਂ ਇੰਨਾ ਮਤਲਬ ਕਿ ਕੋਈ ਬੰਦਾ ਇੱਥੇ ਆਪਣਾ ਬਿਜ਼ਨਸ ਕਰਨਾ ਚਾਹੁੰਦਾ, ਚਾਹੇ ਛੋਟਾ ਬਿਜ਼ਨਸ ਹੀ ਕਰਨਾ ਚਾਹੁੰਦਾ, ਪਰ ਉਹ ਸਮਾਜ ਤੋਂ ਡਰਦਾ ਨਹੀਂ ਕਰਦਾ, ਕਿਉਂਕਿ ਜਦੋਂ ਸ਼ੁਰੂ ਕਰਨਾ ਚਾਹੁੰਦਾ ਉਹਦੇ ਰਿਸ਼ਤੇਦਾਰ ਆ ਜਾਂਦੇ ਨੇ, ਮਾਮੇ ਆ ਜਾਂਦੇ ਨੇ, ਮਾਸੀਆਂ ਆ ਜਾਂਦੀਆਂ ਨੇ, ਉਹ ਰੋਕ ਦਿੰਦੇ ਆ, ਭਾਈ ਤੂੰ ਯਾਰ ਕੀ ਕਰਨ ਲੱਗਿਆਗਾ, ਹਨਾ, ਵੀ ਇਹੋ ਜਿਹਾ ਕੰਮ ਆਪਾਂ ਕਰਦੇ ਸੋਹਣੇ ਲੱਗਦੇ ਆ।
ਹਾਂਜੀ। ਛੋਟਾ। ਹਾਂਜੀ, ਆਪਣਾ। ਹਾਂਜੀ। ਹਾਂਜੀ।
ਮੰਨ ਲਓ ਬੰਦਾ ਹੁਣ ਗੋਲ ਗੱਪਾਂ ਦੀ ਰੇਹੜੀ ਲਾਉਣ ਲੱਗ ਜੇ, ਉਹਦੇ ਵਿੱਚ ਬੜੀ ਕਮਾਈ ਆ ਜੇ ਦੇਖਿਆ ਜਾਵੇ।
ਹਾਂਜੀ। ਹਾਂ ਬਿਲਕੁਲ।
ਆਪਾਂ ਦੇਖਦੇ ਹਾਂ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਪ੍ਰਵਾਸੀ ਮਜ਼ਦੂਰ ਜ਼ਿਆਦਾ ਗੋਲ ਗੱਪਾਂ ਦੀਆਂ, ਕੁਲਚਿਆਂ ਦੀ ਰੇਹੜੀਆਂ ਲਾਉਂਦੇ ਨੇ।
ਪ੍ਰਵਾਸੀ
ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਵੀ ਤੁਹਾਡੀ ਮਹੀਨੇ ਦੀ ਕਮਾਈ ਕਿੰਨੀ ਆ, ਉਹ ਤੁਹਾਨੂੰ ਦੱਸਣਗੇ ਘੱਟੋ ਘੱਟ 50-60 ਹਜ਼ਾਰ ਉਹ ਮਹੀਨੇ ਦਾ ਕਮਾਉਂਦੇ ਨੇ। ਕਿ ਆਪਾਂ ਇਹ ਕਰ ਨਹੀਂ ਸਕਦੇ? ਕਿਉਂਕਿ ਦੇਖੋ ਮਿਹਨਤ ਕਰਨੀ ਆ ਬੰਦੇ ਨੇ, ਮਿਹਨਤ ਜਿੱਥੇ ਵੀ ਚਾਹਵੇ ਬੰਦਾ ਉੱਥੇ ਹੀ ਕਰ ਸਕਦਾ, ਇੱਥੇ ਚਾਹਵੇ ਉਹ ਕਰ ਸਕਦਾ ਪੰਜਾਬ ਦੇ ਵਿੱਚ ਰਹਿ ਕੇ, ਪਰ ਸ਼ਰਮ ਦਾ ਮਾਰਾ ਨਹੀਂ ਕਰਦਾ, ਲੋਕਾਂ ਦੇ ਮੂੰਹ ਵੱਲ ਦੇਖਦਾ, ਸਮਾਜ ਨਹੀਂ ਕਰਨ ਦਿੰਦਾ।
ਸਮਾਜ ਨਹੀਂ ਆਪਣਾ ਆਪਣਾ ਸਮਾਜ ਹੀ ਨਹੀਂ ਕਰਨ।
ਇਹ ਵੀ ਕਿਤੇ ਨਾ ਕਿਤੇ ਸਮਾਜ ਬਹੁਤ ਵੱਡਾ ਜ਼ਿੰਮੇਵਾਰ।
ਹੁਣ ਕੈਨੇਡਾ ਜਾ ਕੇ ਤਾਂ ਮਤਲਬ ਝਾੜੂ ਵੀ ਲਾਉਂਦੇ ਆ, ਠੀਕ ਹੈ ਜੀ, ਗਾਰਬੇਜ ਵੀ ਚੱਕਦੇ ਆ, ਠੀਕ ਆ, ਆਪਣਾ ਸਾਰਾ ਕੁਝ ਕਰਦੇ ਆ, ਪਰ ਉੱਥੇ ਇੱਕ ਵਰਕ ਕਲਚਰ ਆ।
ਹੂੰ
ਮੰਨ ਲਓ ਉੱਥੇ ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਹੈਗਾ, ਚਾਹੇ ਗਵਾਂਢੀਆਂ ਦੇ ਕੁਛ ਹੋਈ ਜਾਵੇ, ਨਾਲ ਦੇ ਗਵਾਂਢੀ ਨੇ ਨਹੀਂ ਆਉਣਾ ਹੈਗਾ, ਇੰਨਾ ਹੈਗਾ।
ਹੂੰ ਹੂੰ
ਤੇ ਆਪਣੇ ਤੁਸੀਂ ਦੇਖ ਲਓ, ਮਾੜੀ ਜੀ ਕਿਸੇ ਦੇ ਘਰੇ ਕੋਈ ਗੱਲ ਹੋ ਜਾਵੇ, ਸਾਰੇ ਪਿੰਡ 'ਚ ਪਤਾ ਲੱਗ ਜਾਂਦਾ।
ਬਿਲਕੁਲ।
ਮਤਲਬ ਇੰਨਾ ਜ਼ਿਆਦਾ ਆਪਣੇ ਸਮਾਜਿਕ ਦਬਾਅ ਹੈ, ਠੀਕ ਹੈ ਕਿ ਨਹੀਂ? ਲੋਕ ਜਿਹੜੇ ਲੋਕ ਨੇ, ਜਿਵੇਂ ਮੰਨ ਲਓ ਸਪੋਜ਼ ਕਰੋ, ਠੀਕ ਆ, ਜਿਵੇਂ ਕੋਈ ਮੁੰਡਾ ਪੰਪ ਤੇ ਕੰਮ ਕਰਦਾ, ਠੀਕ ਆ, ਤੇ ਉਹਨੂੰ ਟਿੱਚਰਾਂ ਕਰਨਗੇ ਲੋਕ ਵੀ ਹਾਂ ਤੂੰ ਤਾਂ ਇੱਥੇ ਕਿਉਂ ਕੰਮ ਕਰਦਾ, ਤੈਨੂੰ ਕੋਈ ਹੋਰ ਕੰਮ ਨਹੀਂ ਲੱਭਿਆ।
ਹੂੰ ਹੂੰ ਹੂੰ
ਮਤਲਬ ਇਹ ਚੀਜ਼ਾਂ ਆਪਾਂ ਨੂੰ ਵੀ ਬਦਲਣੀਆਂ ਪੈਣੀਆਂ ਨੇ, ਮੈਂਟੈਲਿਟੀ ਯੂਥ ਨੂੰ ਵੀ ਬਦਲਣੀ ਪੈਣੀ ਆ। ਹੁਣ ਆਪਣਾ ਜਿਹੜਾ ਯੂਥ ਚਲਿਆ ਗਿਆ, ਵਾਪਸ ਤਾਂ ਆਉਣਾ ਨਹੀਂ ਉਹਨੇ ਹੁਣ, ਬਿਲਕੁਲ ਨਹੀਂ ਆਉਣਾ, ਇੱਕ ਪੀੜ੍ਹੀ ਖਤਮ ਹੀ ਹੋ ਗਈ ਹੁਣ।
ਹੂੰ ਬਿਲਕੁਲ, ਉਹ ਨਹੀਂ ਵਾਪਸ ਆਉਂਦਾ। ਹੂੰ
ਮਤਲਬ ਇਹ ਇਸ ਚੀਜ਼ ਨੂੰ ਰੋਕਥਾਮ ਲਈ ਸਰਕਾਰਾਂ ਨੂੰ ਇਹ ਚਾਹੀਦਾ ਵੀ ਵੱਧ ਤੋਂ ਵੱਧ ਨੌਕਰੀਆਂ ਕੱਢਣ, ਨਵੀਆਂ ਨਵੇਂ, ਜਿੱਦਾਂ ਕਿ ਨਵੇਂ ਨਵੇਂ ਕਿੱਤੇ ਖੋਲ੍ਹਣ।
ਹੂੰ ਹੂੰ ਹੂੰ
ਬਾਕੀ ਜਿਵੇਂ ਪੰਜਾਬੀ ਜਿਹੜੀ ਆਪਣੇ ਐਗਰੀਕਲਚਰ ਯੂਨੀਵਰਸਿਟੀ ਆ, ਉਹ ਬਹੁਤ ਮਤਲਬ ਐਫਰਟਸ ਕਰ ਰਹੀ ਆ, ਤੇ ਜਿਵੇਂ ਕਿ ਤੁਸੀਂ ਕੋਈ ਕੋਰਸ ਕਰ ਲਓ, ਉਹ ਕਹਿੰਦੇ ਆ ਸਬਸਿਡੀਜ਼ ਮਿਲਦੀਆਂ ਨੇ ਗੌਰਮੈਂਟ ਵੱਲੋਂ।
ਹੂੰ
ਬਾਕੀ ਹੁਣ ਤੁਸੀਂ ਇਹਦੇ ਤੇ ਵਿਚਾਰ ਦੱਸੋ ਵੀ ਕਿੱਦਾਂ ਹੋਰ ਕੀ ਹੋ ਸਕਦਾ।
ਬਿਲਕੁਲ ਜੀ, ਜਿਵੇਂ ਤੁਸੀਂ ਕਿਹਾ ਵੀ ਸਰਕਾਰਾਂ ਨੂੰ ਐਫਰਟ ਕਰਨੇ ਚਾਹੀਦੇ ਆ, ਬਿਲਕੁਲ ਮੇਰੀ ਵੀ ਸੋਚ ਇਹੀ ਆ ਵੀ ਸਰਕਾਰਾਂ ਨੂੰ ਨੌਜਵਾਨ ਵੱਲ ਨਾਲ ਦੇਖ ਕੇ ਨਾ ਤੇ ਐਫਰਟ ਜ਼ਰੂਰ ਇਹੋ ਜਿਹੇ ਯਤਨ ਕਰਨੇ ਚਾਹੀਦੇ ਨੇ ਵੀ ਉਹਨਾਂ ਨੂੰ ਫਿਊਚਰ ਦੀ ਫਿਕਰ ਨਾ ਰਹੇ, ਕਿਉਂਕਿ ਬੱਚਾ ਹੁਣ ਅੱਜ ਪਲੱਸ 2 'ਚ ਪੜ੍ਹਦਾ, ਉਹਨੂੰ ਉਹਦੇ ਹੁਣ ਘਰ ਦੇ ਨੂੰ ਪਤਾ ਵੀ ਇੱਥੇ ਕੁਛ ਕੋਈ ਫਿਊਚਰ ਨਹੀਂ।
ਹਾਂਜੀ। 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 ਪੜ੍ਹਦਾ ਜੀ। ਫਿਊਚਰ।
ਉਹਦੇ ਘਰ ਦੇ ਕਹਿੰਦੇ ਆਈਲੈਟਸ ਕਰ, ਤੂੰ ਬਾਹਰ ਜਾ। ਉਹ ਫਿਰ ਆਈਲੈਟਸ ਕਰਦਾ ਬਾਹਰ ਚਲਾ ਜਾਂਦਾ ਤੇ ਇੱਥੇ ਜੋਬ ਨਹੀਂ ਕਰਦਾ ਕਿਉਂਕਿ ਫਿਊਚਰ ਨਹੀਂ ਹੈਗਾ।
ਹਾਂਜੀ। ਜਰਨੀ।
ਤੇ ਇਹੀ ਸਰਕਾਰਾਂ ਨੂੰ ਚਾਹੀਦਾ ਵੀ ਜਦੋਂ ਬੱਚਾ ਪਲੱਸ 2 'ਚ ਪੜ੍ਹਦਾ ਗਾ, ਜਿੱਦਾਂ ਤੱਕ ਉਹਦੀ ਪੜ੍ਹਾਈ ਚੱਲਦੀ ਆ ਉਦੋਂ ਵੀ ਸਕਾਲਰਸ਼ਿਪ ਦਿੱਤੀ ਜਾਵੇ।
ਹਾਂਜੀ। ਹਾਂਜੀ।
ਜਦੋਂ ਪੜ੍ਹਾਈ ਖਤਮ ਹੋ ਗਈ, ਬੱਚਾ ਘਰੇ ਵਿਹਲਾ ਨਾ ਰਹੇ। ਜੇ ਮੰਨ ਲਾ ਉਹਨੂੰ ਫ੍ਰੀ ਰਹਿਣਾ ਵੀ ਪੈਂਦਾ ਤਾਂ ਵੀ ਉਸ ਟਾਈਮ ਸਕਾਲਰਸ਼ਿਪ ਸਪੈਸ਼ਲ ਉਸ ਬੱਚੇ ਦੀ ਲੱਗਣੀ ਚਾਹੀਦੀ ਆ।
ਹਾਂਜੀ।
50-60 ਹਜ਼ਾਰ ਜਿੰਨਾ ਵੀ ਹੈਗਾ ਦਿੱਤਾ ਜਾਣਾ ਚਾਹੀਦਾ।
ਹਾਂਜੀ। ਹਾਂਜੀ।
ਬਾਕੀ ਇੱਥੇ ਜਿਵੇਂ ਕਿ ਇੱਕ ਤਰ੍ਹਾਂ ਦਾ ਰੂਲ ਬਣਾਇਆ ਜਾਣਾ ਚਾਹੀਦਾ ਵੀ ਮੰਨ ਲਓ ਕਿਸੇ ਨੇ ਮਾਸਟਰ ਡਿਗਰੀ ਕੀਤੀ ਆ, ਉਹਦੀ ਤਨਖਾਹ ਪੱਕੀ ਕਰ ਦਿੱਤੀ ਜਾਣੀ ਚਾਹੀਦੀ ਆ ਵੀ 50,000 ਤੋਂ ਘੱਟ ਵੀ ਤੇਰੀ ਤਨਖਾਹ ਵੀ ਨਹੀਂ ਹੋਊਗੀ, ਵੀ ਜਿੱਥੇ ਜਿਹੜੀ ਮਰਜ਼ੀ ਫੀਲਡ 'ਚ ਕੰਮ ਕਰਦਾ ਜੇ ਤੇਰੇ ਕੋਲ ਮਾਸਟਰ ਡਿਗਰੀ ਹੈ।
ਹਾਂਜੀ। ਹਾਂਜੀ। ਇੱਕ ਨਾ ਮੈਂ ਗੱਲ ਐਡ ਕਰੂੰਗਾ, ਜਿਵੇਂ ਆਪਣੇ ਰੌਲਾ ਪਾਉਂਦੇ ਹੁੰਦੇ ਆ ਕੁਝ ਲੋਕ ਵੀ ਕਹਿੰਦੇ ਆ ਵੀ ਬਾਹਰਲੀਆਂ ਸਟੇਟਾਂ ਵਾਲੇ ਆ ਕੇ ਉਰੇ ਨੌਕਰੀ ਕਰਨ ਲੱਗ ਗਏ। ਇਹ ਮਤਲਬ ਇਹ ਫੰਡਾ ਕੀ ਹੈ ਵੀ ਉਹ ਨੌਕਰੀ ਆਪਣੇ ਕਹਿੰਦੇ ਜਾ ਕੇ ਉੱਥੇ ਕਰਦੇ ਨਹੀਂ ਹੈਗੇ ਤੇ ਬਾਹਰਲੀਆਂ ਸਟੇਟਾਂ ਵਾਲੇ ਉਰੇ ਐਡ ਕਰੀ ਜਾਂਦੇ ਆ। ਇਹਦੇ ਬਾਰੇ ਕੁਝ ਹੈਗਾ?
ਦੇਖੋ ਜੀ, ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਪਲੱਸ 2 ਜਿਹੜਾ ਪਿਛਲੇ ਸਾਲ ਲੰਘੇ ਨੇ 5-6 ਸਾਲ, ਉਹ ਜਿੰਨੇ ਵੀ ਪਲੱਸ 2 ਵਾਲੇ ਜਵਾਕ ਸਾਰੇ ਕਿੱਧਰ ਚਲੇ ਗਏ?
ਹਾਂਜੀ। ਹਾਂਜੀ।
ਬਾਹਰ।
ਬਾਹਰ ਚਲੇ।
ਜਿਹੜੇ ਉਸ ਤੋਂ ਬਾਅਦ ਜਿਨ੍ਹਾਂ ਨੇ BA ਕੀਤੀ ਹੋਈ ਸੀਗੀ, ਮਾਸਟਰ ਡਿਗਰੀ ਕੀਤੀ ਹੋਈ ਸੀ, BEd ਕੀਤੀ ਸੀ, ਉਹ ਸਰਕਾਰੀ ਜੌਬ 'ਤੇ ਚਲੇ ਗਏ। ਠੀਕ ਹੈ, ਹੁਣ ਜਿਹੜੀਆਂ ਨਵੀਆਂ ਪੋਸਟਾਂ ਆ ਰਹੀਆਂ ਨੇ ਉਹ ਪੋਸਟਾਂ ਖਾਲੀ ਪਈਆਂ ਨੇ, ਉਹ ਪੋਸਟਾਂ ਮੁੰਡੇ ਹੈ ਨਹੀਂ ਤੇ ਹੁਣ ਬਾਹਰਲੀਆਂ ਸਟੇਟਾਂ ਦੇ ਫਿਰ ਆ ਕੇ ਇੱਥੇ ਉਹ ਕਬਜ਼ਾ ਕਰ ਰਹੇ ਨੇ ਤੇ ਇਹ ਵੀ ਮੇਰੇ ਕਾਰਨ ਹੈਗਾ।
ਹਾਂ, ਮੁੰਡੇ ਹੈ ਨਹੀਂ। ਇਹ ਇੱਕ ਫਿਰ ਐਵੇਂ ਵੀ ਹੋ ਸਕਦਾ ਨਾ, ਮੰਨ ਲਓ ਅੱਜ ਤੋਂ 20 ਸਾਲ 25 ਸਾਲ ਬਾਅਦ ਦਾ ਪੰਜਾਬ ਦਾ ਫਿਊਚਰ ਕੀ ਹੋਊ? ਆਪਾਂ ਆਪਣੇ ਜਿਹੜੀ ਸਿੱਖ ਕਮਿਊਨਿਟੀ ਆ, ਇਹ ਤਾਂ ਘੱਟ ਗਿਣਤੀ ਚ ਆ ਜੂਗੀ।
ਹਾਂਜੀ, ਦੇਖੋ ਸਿੱਖ ਕਮਿਊਨਿਟੀ ਤਾਂ ਪਹਿਲਾਂ ਹੀ ਘੱਟ ਹੈਗੀ, ਹੁਣ ਜੇ ਦੇਖੀ ਜਾਵੇ 2 ਤੋਂ 3 ਕਰੋੜ ਸਿੱਖ ਕਮਿਊਨਿਟੀ ਹੈ ਪੰਜਾਬ ਦੀ ਜਿਹੜੀ ਜਨਸੰਖਿਆ ਹੈਗੀ, ਉਹ ਮਤਲਬ ਕਿ 2 ਤੋਂ 3 ਕਰੋੜ ਮੰਨ ਲਓ ਇੰਨੀ ਕੁ ਹੈ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ, ਉਹਦੇ ਵਿੱਚ ਸਿੱਖ ਮੇਰੇ ਖਿਆਲ ਨਾਲ ਘੱਟ ਨੇ।
ਸਿੱਖ ਘੱਟ ਨੇ ਤੇ ਕਿਉਂਕਿ ਅੱਧੀ ਜਨਸੰਖਿਆ ਤਾਂ ਬਾਹਰ ਚਲੀ ਗਈ।
ਹਾਂਜੀ। 56% I think ਸਿੱਖ ਨੇ। ਮਾਝਾ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਰਿਹਾ ਜੀ, ਤੇ ਸੁਣਨ 'ਚ ਇਹ ਵੀ ਆ ਰਿਹਾ ਵੀ ਜਿਹੜਾ ਮਾਝਾ ਏਰੀਆ ਹੈ ਅੱਧਾ ਮਤਲਬ ਕ੍ਰਿਸਚਨ ਹੋ ਗਿਆ।
ਹੂੰ ਹੂੰ
ਤੇ ਉਹ ਇਸ ਬਾਰੇ ਜਿਵੇਂ ਆਪਣੇ ਜਿਹੜੇ ਸਿੱਖ ਪ੍ਰਚਾਰਕ ਨੇ, ਉਹ ਉਹਨਾਂ ਨੂੰ ਇਸ ਬਾਰੇ ਜਾਗਰੂਕ ਕਰਨਾ ਚਾਹੀਦਾ।
ਬਿਲਕੁਲ ਜੀ, ਸਿੱਖ ਪ੍ਰਚਾਰਕਾਂ ਦੀ ਜ਼ਿੰਮੇਵਾਰੀ ਬਣਦੀ ਹੈ। ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜੇ ਆਪਾਂ ਦੇਖੀਏ ਉਹਨਾਂ ਦਾ ਬਜਟ ਇੰਨਾ ਵੱਡਾ ਗਾ, ਇੰਨੇ ਕੁ ਮਤਲਬ ਕਿ ਉੱਥੇ ਭੇਟਾ ਚੜ੍ਹਦੀ ਹੈਗੀ, ਜੇ ਉਹ ਚਾਹਣ ਪੰਜਾਬ ਦਾ ਇੱਕ ਇੱਕ ਬੱਚਾ ਫ੍ਰੀ ਪੜ੍ਹ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਸਗੋਂ ਦੇ ਨਾਲ ਸਕਾਲਰਸ਼ਿਪ ਵੀ ਦੇ ਸਕਦੇ, ਇੰਨੇ ਉਹਨਾਂ ਦੇ ਮਤਲਬ ਕਿ ਉੱਥੇ ਮਤਲਬ ਕਿ ਚੜ੍ਹਾਵਾ ਚੜ੍ਹਦਾ ਗਾ, ਪਰ ਉਹ ਕੁਛ ਕਰਕੇ ਰਾਜੀ ਨਹੀਂ ਹੈ। ਹੁਣ ਜੇ ਕੋਈ ਸਿੱਖ ਪ੍ਰਚਾਰਕ ਪ੍ਰਚਾਰ ਕਰਦਾ ਗਾ, ਸਿੱਖੀ ਵੱਲ ਲੋਕਾਂ ਨੂੰ ਤੋਰਨ ਦੀ ਗੱਲ ਕਰਦਾ ਗਾ, ਤੇ ਉਹਨਾਂ 'ਤੇ ਰੋਕ ਲਾ ਦਿੱਤੀ ਜਾਂਦੀ ਹੈ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਭਾਈ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਵਾਲੇ ਨੇ, ਉਹਨਾਂ ਦੇ ਕਿੰਨੇ ਦੀਵਾਨ ਲੱਗਦੇ ਹੁੰਦੇ ਸੀ ਪਹਿਲਾਂ, ਥਾਂ ਥਾਂ 'ਤੇ ਦੀਵਾਨ ਲੱਗਣੇ, ਕਿੱਡੇ ਕਿੱਡੇ ਪੰਡਾਲ ਲੱਗਣੇ, ਪਰ ਉਹਨਾਂ ਦਾ ਸਾਥ ਦੇਣ ਦੀ ਬਜਾਏ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਵੀ ਉਹਨਾਂ ਦੇ ਦੀਵਾਨ ਬੰਦ ਕੀਤੇ ਜਾ ਰਹੇ ਨੇ।
ਹਾਂਜੀ। ਹਾਂਜੀ, ਮੈਨੂੰ ਲੱਗਦਾ 2016 ਚ ਖਨੀ ਅਟੈਕ ਵੀ ਹੋਇਆ ਸੀ।
ਹਾਂ ਹਾਂ, 2017 ਦੇ ਵਿੱਚ ਉਹਨਾਂ 'ਤੇ ਅਟੈਕ ਕੀਤਾ ਗਿਆ, ਕੋਈ ਇਨਸਾਫ ਨਹੀਂ ਮਿਲਿਆ, ਠੀਕ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਤੇ ਜਥੇਦਾਰ ਦੀ ਸਟੇਟਮੈਂਟ ਦਿੱਤੀ ਜਾਂਦੀ ਹੈ ਕਿ ਅਕਾਲ ਤਖਤ ਸਾਹਿਬ ਦੀ ਵੀ ਢੱਡਰੀਆਂ ਵਾਲੇ ਦੇ ਦੀਵਾਨ ਨਾ ਸੁਣੋ, ਵੀ ਜੇ ਇਹੋ ਜਿਹੇ ਪ੍ਰਚਾਰਕਾਂ ਨੂੰ ਆਪਾਂ ਬੋਲਣ ਤੋਂ ਬੰਦ ਕਰਾਂਗੇ ਫਿਰ ਕਿਵੇਂ ਸਿੱਖੀ ਦਾ ਪ੍ਰਚਾਰ ਹੋ ਸਕਦਾ?
ਹਾਂ।
ਇਹੀ ਫਾਇਦਾ ਬਾਕੀ ਧਰਮ ਦੇ ਉਠਾ ਰਹੇ ਨੇ। ਹੁਣ ਕ੍ਰਿਸਚਨ ਦੇ ਅੰਮ੍ਰਿਤਸਰ ਮਤਲਬ ਕਿ ਪਿਛਲੇ ਮਹੀਨੇ ਇਕੱਠ ਰੱਖਿਆ ਗਿਆ, ਉੱਥੇ ਤੁਸੀਂ ਦੇਖੋ ਵੀ ਲੱਖਾਂ ਦੇ ਹਿਸਾਬ ਨਾਲ ਵੀ ਅੰਮ੍ਰਿਤਸਰ ਦੀ ਧਰਤੀ ਤੇ ਲੋਕ ਇਕੱਠੇ ਹੋਏ ਨੇ, ਕਿਹੜੇ ਕ੍ਰਿਸਚਨ।
ਹਾਂਜੀ। ਕ੍ਰਿਸਚਨ ਹੈ।
ਤੇ ਉਹ ਦੇਖੋ ਤੁਸੀਂ ਕਿੱਧਰ ਨੂੰ ਜਾ ਰਿਹਾ, ਵੀ ਇੱਦਾਂ ਲੱਗ ਰਿਹਾ ਵੀ ਆਉਣ ਵਾਲੇ 5 ਸਾਲਾਂ ਤੱਕ ਵੀ ਇੱਥੇ ਸਿੱਖ ਘੱਟ ਕ੍ਰਿਸਚਨ ਜ਼ਿਆਦਾ ਹੋਣਗੇ।
ਮਤਲਬ ਇਹ ਉਹਨਾਂ ਨੂੰ ਇਹ ਟਾਰਗੇਟ, ਮੈਂ ਇੱਕ ਚੀਜ਼ ਦੇਖੀ ਆ ਬਲਜਿੰਦਰ ਜੀ, ਇਹ ਟਾਰਗੇਟ ਜਿਵੇਂ ਜਿਹੜੇ ਥੋੜ੍ਹੇ ਜਿਹੇ ਮਤਲਬ ਫਾਈਨੈਂਸ਼ੀਅਲੀ ਵੀਕ ਨੇ ਲੋਕ, ਉਹਨਾਂ ਨੂੰ ਮਤਲਬ ਇਹ ਧਰਮ ਪਰਿਵਰਤਨ ਕਰਾਉਂਦੇ ਆ।
ਹਾਂਜੀ, ਬਿਲਕੁਲ ਬਿਲਕੁਲ। ਹੁਣ ਕੋਈ ਗਰੀਬ ਮਤਲਬ ਕਿ ਹੈ ਪਰਿਵਾਰ, ਇਹ ਉਹਨਾਂ ਦੀ ਸਹਾਇਤਾ ਕਰਦਾ, ਉਹਨਾਂ ਦੇ ਘਰ ਪਾ ਕੇ ਦਿੰਦੇ ਆ।
ਅੱਛਾ ਜੀ।
ਹਾਂਜੀ, ਮਤਲਬ ਕਿ ਜਿਹੜਾ ਕ੍ਰਿਸਚਨ ਧਰਮ ਆ ਨਾ, ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਵੀ ਖਰਚਾ ਦਿੰਦੇ ਨੇ।
ਅੱਛਾ, ਮੰਨ ਲਓ ਇੱਕ ਗਰੀਬ ਬੰਦਾ ਹੈ, ਉਹਦਾ ਘਰ ਟੁੱਟਿਆ ਹੋਇਆ, ਉਹ ਘਰ ਪੈਣੇ ਵਾਲਾ, ਉਹਨੂੰ ਘਰ ਪਾ ਕੇ ਜਿਹਨੇ ਦਿੱਤਾ, ਅਗਲਾ ਤਾਂ ਉੱਧਰ ਨੂੰ ਤੁਰੂਗਾ।
ਉਹ ਤੇ ਗੱਲ ਆ ਵੀ ਹੁਣ ਜਿਹੜਾ ਜਿਹੜਾ ਉਹਦਾ ਸਹਾਰਾ ਬਣ ਗਿਆ, ਉਹਦੇ ਲਈ ਤਾਂ ਉਹੀ ਰੱਬ, ਉਹ ਚਾਹੇ ਕ੍ਰਿਸਚਨ ਆ, ਚਾਹੇ ਸਿੱਖ ਆ, ਚਾਹੇ ਹਿੰਦੂ ਆ, ਉਹਨੇ ਥੋੜ੍ਹਾ ਮਤਲਬ ਕਿ ਦੇਖਣਾ।
ਹਾਂਜੀ। ਅੱਛਾ, ਆਹ ਫੰਡਾ ਹੈ ਵੀ ਕ੍ਰਿਸਚੀਅਨਿਟੀ ਕਿਉਂ ਵਧ ਰਹੀ ਹੈ।
ਹਾਂ, ਕ੍ਰਿਸਚੈਨਿਟੀ
ਫਿਰ ਇਹਦਾ ਮਤਲਬ ਇਹਨਾਂ ਨੂੰ ਬਾਹਰੋਂ ਵੀ ਫੰਡਿੰਗ ਆਉਂਦੀ ਹੋਊਗੀ।
ਦੇਖੋ ਜੀ, ਕ੍ਰਿਸਚਨ ਧਰਮ ਹੈ ਹੀ ਬਾਹਰਲਾ।
ਹਾਂ,
ਹੁਣ ਜੇ ਕ੍ਰਿਸਚਨ ਧਰਮ ਹੈ ਹੀ ਬਾਹਰਲਾ, ਅਮਰੀਕਾ ਮਤਲਬ ਕਿ ਜਿਹੜਾ ਹੋ ਗਿਆ, ਇੰਗਲੈਂਡ ਹੋ ਗਿਆ, ਕੈਨੇਡਾ ਹੋ ਗਿਆ, ਉੱਥੇ ਜ਼ਿਆਦਾ ਧਰਮ ਕਿਹੜਾ ਕ੍ਰਿਸਚਨ ਆ, ਤੇ ਉੱਥੇ ਫੰਡ ਆਉਂਦੇ ਨੇ।
ਹਾਂ, ਕ੍ਰਿਸਚੀਅਨਿਟੀ ਹੈ।
ਤੇ ਇੱਥੇ ਇਹਨਾਂ ਦੇ ਹੁਣ ਦੇਖੋ ਪੰਜਾਬ ਦੇ ਵਿੱਚ ਪਹਿਲਾਂ ਕੋਈ ਚਰਚ ਨਹੀਂ ਲੱਭਦੀ ਸੀ, ਪਰ ਹੁਣ ਹਰ ਸ਼ਹਿਰ ਦੇ ਵਿੱਚ ਚਰਚ ਮਿਲਦੀ ਆ।
ਅੱਛਾ,
ਪਰ ਆਉਣ ਵਾਲੇ ਟਾਈਮ ਦੇ ਵਿੱਚ ਹਰ ਪਿੰਡ ਦੇ ਵਿੱਚ ਚਰਚ ਮਿਲਿਆ ਕਰਨੀ।
ਬਿਲਕੁਲ ਸਹੀ ਗੱਲ ਆ, ਪਰ ਇਹਦੇ ਤੇ ਸੋਚਣਾ ਚਾਹੀਦਾ, ਬਹੁਤ ਡੂੰਘੇ ਵਿਚਾਰ ਨੇ ਜਿਹੜੇ।
ਸੋਚਣਾ ਚਾਹੀਦਾ। ਉਹ ਮਤਲਬ ਕਿ ਧਾਰਮਿਕ ਆਗੂਆਂ ਦੇ ਕਰਨ ਵਾਲੇ ਕੰਮ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਹਾਂਜੀ, ਆਪਾਂ ਤਾਂ ਸਿਰਫ ਸੁਝਾਅ ਦੇ ਸਕਦੇ ਹਾਂ, ਮਰਜ਼ੀ ਉਹਨਾਂ ਦੀ ਆ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਨਾ ਜਿਵੇਂ ਮੰਨ ਲਓ ਤੁਸੀਂ, ਇੱਕ ਹੋਰ ਸਵਾਲ ਸੀਗਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ, ਜਿਹੜੇ ਆਪਣੇ ਨੌਜਵਾਨ ਨੇ ਅੱਜ ਕੱਲ੍ਹ ਜਿਵੇਂ ਰੀਲਾਂ ਵਾਲਿਆਂ ਦੇ ਪਿੱਛੇ ਲੱਗ ਜਾਂਦੇ ਨੇ, ਮੈਂ ਨਹੀਂ ਕੋਈ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਦਾ, ਵੀ ਉਹੀ ਜਿਹੜੇ ਰੀਲਾਂ ਵਾਲਿਆਂ ਦੇ ਪਿੱਛੇ ਲੱਗਦੇ ਨੇ, ਉਹੀ ਉਹਨਾਂ ਨੂੰ ਐਜੂਕੇਸ਼ਨ ਦੇ ਪਿੱਛੇ ਜਾਣਾ ਚਾਹੀਦਾ, ਐਜੂਕੇਸ਼ਨਲ ਵੀਡੀਓਜ਼ ਦੇਖਣੀਆਂ ਚਾਹੀਦੀਆਂ ਨੇ।
ਹੂੰ ਹੂੰ
ਜਿਵੇਂ ਸਪੋਜ਼ ਕਰੋ ਧਰੁਵ ਰਾਠੀ ਹੋ ਗਿਆ, ਹੋਰ ਬਹੁਤ ਵਧੀਆ ਪੱਤਰਕਾਰ ਨੇ, ਦੀਪਕ ਸ਼ਰਮਾ ਜੀ ਹੋ ਗਏ, ਅਜੀਤ ਅੰਜੁਮ, ਰਵੀਸ਼ ਕੁਮਾਰ, ਮਤਲਬ ਐਜੂਕੇਸ਼ਨ ਪਰਪਸ ਲਈ ਆਪਾਂ ਨੂੰ ਮਤਲਬ ਇਹਨਾਂ ਨੂੰ ਉਹ ਵੀਡੀਓਜ਼ ਦੇਖਣੇ ਚਾਹੀਦੇ, ਨਾ ਕਿ ਇਹਨਾਂ ਨੂੰ ਆਹ ਜਿਹੜਾ ਰੀਲਾਂ ਰੂਲਾਂ ਵਾਲੇ ਨੇ।
ਹੂੰ ਹੂੰ। ਪਰ
ਇਹ ਚੇਂਜ ਕਿਵੇਂ ਆਊਗਾ? ਮੈਂ ਤਾਂ ਹੈਰਾਨ ਆ, ਯੂਥ ਕਿੱਧਰ ਨੂੰ ਜਾ ਰਿਹਾ ਜਿਹੜਾ ਪੰਜਾਬ ਦਾ ਬਚਿਆ ਕੁਚਿਆ ਰਹਿ ਗਿਆ।
ਦੇਖੋ ਜੀ, ਹੁਣ ਇੰਸਟਾਗ੍ਰਾਮ ਚੱਲਦਾ ਗਾ, ਫੇਸਬੁੱਕ ਚੱਲਦੀ ਆ, YouTube ਚੱਲਦੀ ਆ।
ਹਾਂਜੀ ਹਾਂਜੀ ਹਾਂਜੀ
ਲੋਕਾਂ ਨੇ ਮਤਲਬ ਕਿ ਉਹਨਾਂ ਦੀ ਆਮਦਨ ਦਾ ਵਧੀਆ ਸਾਧਨ ਵੀ ਆ।
ਹਾਂਜੀ
ਰੀਲਾਂ ਬਣਾਉਂਦੇ ਨੇ, ਉਹਨਾਂ ਨੂੰ ਆਮਦਨ ਮਿਲਦੀ, ਉਹਨਾਂ ਨੂੰ ਵਿਊਜ਼ ਮਿਲਦੇ ਨੇ।
ਹਾਂਜੀ
ਜ਼ਿਆਦਾਤਰ ਇਹਨਾਂ 'ਤੇ ਵੀਡੀਓਜ਼ ਬਣਾਈਆਂ ਜਾਂਦੀਆਂ ਨੇ।
ਹਾਂਜੀ
ਤੁਸੀਂ ਇੰਸਟਾਗ੍ਰਾਮ ਖੋਲ੍ਹੋਗੇ, ਤੁਹਾਨੂੰ ਨੱਚਣ ਵਾਲੀਆਂ ਆ ਜਾਣਗੀਆਂ, ਕਿਸੇ ਵੀ ਤਰ੍ਹਾਂ ਤਰ੍ਹਾਂ ਦੀ ਵੀਡੀਓ ਬੰਦਾ ਉੱਥੇ ਦੇਖਦਾ।
ਹਾਂਜੀ।
ਐਜੂਕੇਸ਼ਨ ਵਾਲੀ ਆਉਂਦੀ ਹੈ, ਬੰਦਾ ਦੇਖਣ ਦੇ ਇੰਟਰਸਟ ਹੀ ਨਹੀਂ ਹੈਗਾ, ਉਹ ਅੱਗੇ ਕੱਢ ਦਿੰਦਾ।
ਤੇ ਇੰਟਰਸਟ ਹੀ ਨਹੀਂ ਲੈਂਦਾ। ਹਾਂਜੀ,
ਪਹਿਲੀ ਗੱਲ ਤਾਂ ਕਾਰਨ ਇਹ ਹੈ ਵੀ ਲੋਕਾਂ 'ਚ ਇੰਟਰਸਟ ਹੀ ਨਹੀਂ ਹੈਗਾ ਵੀ ਉਹ ਕੁਛ ਸਿੱਖਣ।
ਇੰਟਰਸਟ ਨਹੀਂ। ਫਿਰ
ਹੂੰ
ਹੁਣ ਮੰਨ ਲਓ ਜਿਹੜੇ ਅੱਜ ਦਾ ਯੂਥ ਆ, ਮੰਨ ਲਓ ਆਪਾਂ ਕੱਲ੍ਹ ਦੇ ਬਜ਼ੁਰਗ ਬਣਨਾ, ਠੀਕ ਆ, ਜੇ ਆਪਾਂ ਹੀ ਇਹਨਾਂ ਚੀਜ਼ਾਂ ਦੇ ਪਿੱਛੇ ਤੁਰ ਪਏ ਤਾਂ ਆਪਣੇ ਬੱਚੇ ਤਾਂ ਆਪਾਂ ਤਾਂ ਉਹਨਾਂ ਨੂੰ ਰੋਕ ਹੀ ਨਹੀਂ ਸਕਦੇ।
ਹੂੰ
ਉਹ ਕਹਿਣਗੇ ਤੂੰ ਕੌਣ ਹੁੰਦਾ ਮੈਨੂੰ ਰੋਕਣ ਵਾਲਾ, ਵੀ ਜਦ ਤੂੰ ਇਹ ਕੰਮ ਕਰਦਾ ਰਿਹਾ, ਤੂੰ ਸਾਨੂੰ ਨਹੀਂ ਰੋਕ ਸਕਦਾ।
ਹੂੰ ਹੂੰ
ਇਹ ਬਹੁਤ ਵੱਡਾ ਫੈਕਟ ਆ ਨਾ।
ਹੂੰ। ਬਿਲਕੁਲ ਜੀ, ਬਿਲਕੁਲ, ਬਹੁਤ ਵੱਡਾ ਫੈਕਟ ਹੈ।
ਚਲੋ ਬਾਕੀ ਬਲਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਇਹ ਟਾਈਮ ਕੱਢ ਕੇ ਆਏ, ਤੇ ਸਾਰੇ ਵੀਰਾਂ ਤੇ ਭੈਣਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਜੇ ਕੋਈ ਇੱਦਾਂ ਦਾ ਸ਼ਬਦ ਵਰਤਿਆ ਗਿਆ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ ਪਹਿਲਾਂ ਹੀ, ਤੇ ਹਾਂਜੀ ਦੋਨਾਂ ਵੱਲੋਂ ਮਾਫੀ ਚਾਹੁੰਦੇ ਹਾਂ।
ਮੇਰੇ ਵੱਲੋਂ ਵੀ ਮਾਫੀ।
ਪਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਯੂਥ, ਠੀਕ ਆ, ਐਜੂਕੇਸ਼ਨ ਲਵੇ, ਵਧੀਆ ਲਵੇ, ਅੱਗੇ ਵਧੇ।
ਹੂੰ।
ਚਾਈਨਾ ਨਾਲੋਂ ਵੀ ਆਪਾਂ ਅੱਗੇ ਜਾ ਸਕਦੇ ਹਾਂ, ਅਮਰੀਕਾ ਨਾਲੋਂ ਵੀ ਅੱਗੇ ਜਾ ਸਕਦੇ ਹਾਂ। ਇਹੋ ਜਿਹੇ ਨਚਾਰ ਰੀਲਾਂ ਵਾਲਿਆਂ ਤੋਂ ਥੋੜ੍ਹਾ ਦੂਰ ਰਵੇ ਪੰਜਾਬ ਦਾ ਯੂਥ। ਚੰਗਾ ਜੀ, ਸਤਿ ਸ਼੍ਰੀ ਅਕਾਲ।